ਸਭ ਤੋਂ ਪਹਿਲਾਂ ਤਾਂ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਸਾਡੇ YouTube channel ਦਾ ਨਾਮ ਹੈਗਾ ਜੀ ਓਮ ਨਮੋ ਆਦੇਸ਼ ਚੁਰਾਨਵੇਂ ਅਠੱਤੀ। ਇੰਸਟਾਗ੍ਰਾਮ ਤੇ ਵੀ ਇਹੀ ਪੇਜ ਚੱਲਦਾ, ਓਮ ਨਮੋ ਆਦੇਸ਼ ਚੁਰਾਨਵੇਂ ਅਠੱਤੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਫੋਲੋ ਕਰ ਲਿਓ ਤੇ ਕਮੈਂਟ ਦੇ ਵਿੱਚ ਹਰ ਹਰ ਮਹਾਦੇਵ ਜ਼ਰੂਰ ਲਿਖਿਆ ਕਰੋ, ਤਾਂ ਜੋ ਸਾਨੂੰ ਰਿਸਪੌਂਸ ਮਿਲ ਸਕੇ ਤੇ ਤੁਹਾਡਾ ਕਿਸੇ ਨਾ ਕਿਸੇ ਕਾਰਨ ਕਰਕੇ ਤੁਸੀਂ ਸ਼ਿਵ ਭਗਵਾਨ ਨੂੰ ਯਾਦ ਕਰੋ। ਇਹੀ ਸਾਡਾ ਮਕਸਦ ਹੈ ਜੀ। ਯੰਤਰ ਹੈ ਜੀ ਅੱਜ ਇਹ ਵਾਲਾ, ਘਰ ਦੇ ਵਿੱਚ ਸੁੱਖ ਲਈ, ਘਰ ਦੀ ਸੁਰੱਖਿਆ ਲਈ ਤੇ ਸੁੱਖ ਲਈ ਯੰਤਰ ਹੈ ਜੀ ਇਹ। ਘਰ ਦੀ ਰੱਖਿਆ ਲਈ ਯੰਤਰ ਮੰਗਿਆ ਸੀ ਕਈ ਵੀਰਾਂ ਨੇ, ਉਹਨਾਂ ਦੀ ਡਿਮਾਂਡ ਨੂੰ ਪੂਰਾ ਕਰਦੇ ਹੋਏ ਤੁਹਾਨੂੰ ਅੱਜ ਘਰ ਦੀ ਸੁਰੱਖਿਆ ਤੇ ਸੁੱਖ ਸਮਰਿੱਧੀ ਲਈ ਇਹ ਯੰਤਰ ਹੈ ਜੀ। ਯੰਤਰ ਦਾ ਸਕਰੀਨਸ਼ਾਟ ਲੈ ਲਿਓ। ਇਹਦੀ ਵਿਧੀ ਬਹੁਤ ਛੋਟੀ ਜਿਹੀ ਹੈ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿਸੇ ਹੋਰ ਭੈਣ ਭਰਾ ਦੇ ਕੰਮ ਆ ਸਕੇ। ਚੱਲਦੇ ਹਾਂ ਜੀ ਵਿਧੀ ਵੱਲ। ਇਹਦੀ ਵਿਧੀ ਹੈਗੀ ਜੀ, ਇਸ ਯੰਤਰ ਨੂੰ ਅੱਠ ਤਰ੍ਹਾਂ ਦੀ ਸਿਆਹੀ ਅਤੇ ਅਨਾਰ ਦੀ ਕਲਮ ਨਾਲ ਭੋਜ ਪੱਤਰ 'ਤੇ ਲਿਖ ਕੇ ਘਰ ਦੀ ਦਹਿਲੀਜ਼ ਵਿੱਚ ਸਥਾਪਿਤ ਕਰਨ ਲਈ ਕਰ ਦੇਣ ਨਾਲ ਘਰ ਸੁਰੱਖਿਅਤ ਰਹਿੰਦਾ ਹੈ ਅਤੇ ਕੀਤੇ ਕਰਾਏ ਦਾ ਪ੍ਰਭਾਵ ਨਹੀਂ ਪੈਂਦਾ। ਹੁਣ ਤੁਹਾਨੂੰ ਮੈਂ ਸਿੱਧੀ ਸਾਫ਼ ਗੱਲ ਦੱਸ ਦੇਣਾ, ਅੱਠ ਤਰ੍ਹਾਂ ਦੀ ਸਿਆਹੀ ਮਿਲਾ ਲਓ ਕੋਈ ਵੀ, ਜਿਵੇਂ ਗੋਚਰ ਦੀ ਹੋ ਗਈ, ਕੇਸ ਕੇਸਰ ਦੀ ਹੋ ਗਈ, ਅਸ਼ਟਗੰਧ ਦੀ ਹੋ ਗਈ, ਇੱਦਾਂ ਦੀਆਂ ਅੱਠ ਸਿਆਹੀਆਂ ਲੈ ਲਓ, ਉਹਨਾਂ ਨੂੰ ਮਿਲਾ ਲਓ। ਮਿਲਾ ਕੇ ਅਤੇ ਅਨਾਰ ਦੀ ਕਲਮ ਨਾਲ ਭੋਏ ਪੱਤਰ 'ਤੇ ਲਿਖ ਲੈਣਾ। ਭੋਏ ਪੱਤਰ ਆਪਾਂ ਨੂੰ ਪੰਸਾਰੀ ਵਾਲੀ ਦੁਕਾਨ ਤੋਂ ਮਿਲ ਜਾਂਦਾ ਜੀ, ਆਮ ਹੀ ਮਿਲ ਜਾਂਦੇ ਆ, ਸਿਆਹੀਆਂ ਵੀ ਉੱਥੋਂ ਮਿਲ ਜਾਂਦੀਆਂ। ਜਦੋਂ ਇਹ ਬਣਾ ਲਏ ਯੰਤਰ ਨੂੰ, ਬਣਾ ਕੇ ਜਿਹੜਾ ਘਰ ਆਪਾਂ ਰਹਿੰਦੇ ਹਾਂ ਉਹਦੀ ਦਹਿਲੀਜ਼ ਯਾਨੀ ਦੇਹਲੀ ਦੇ ਉੱਤੇ ਸਥਾਪਿਤ ਕਰ ਦਿਓ, ਕਿਤੇ ਦੇਹਲੀ ਦੇ ਉੱਤੇ ਜਾਂ ਦੇਹਲੀ ਦੇ ਤਾਂ ਕਿਸੇ ਸ਼ੀਸ਼ੀ ਦੇ ਵਿੱਚ ਪਾ ਕੇ ਉਹਨੂੰ ਰੱਖ ਦਿਓ ਅਤੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੀਤੇ ਕਰਾਏ ਦਾ ਪਹਿਰਾ ਨਹੀਂ ਰਹੂਗਾ ਅਤੇ ਘਰ ਸਦਾ ਸੁਰੱਖਿਅਤ ਰਹੂਗਾ, ਸੁੱਖ ਸ਼ਾਂਤੀ ਰਹੂਗੀ, ਕਿਉਂਕਿ ਜ਼ਿਆਦਾਤਰ ਕੀਤੇ ਕਰਾਏ ਦੇ ਨਾਲ ਹੀ ਸੁੱਖ ਸ਼ਾਂਤੀ ਵਿਗੜਦੀ ਹੈ। ਜਦੋਂ ਕੀਤਾ ਕਰਾਏ ਨਾ ਚੱਲਿਆ ਤਾਂ ਐਟੋਮੈਟਿਕ ਆਪਣੇ ਘਰੇ ਸੁਰੱਖਿਅਤ ਰਹੂਗਾ ਅਤੇ ਸੁੱਖ ਰਹੂਗਾ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਦੇ ਵਿੱਚ ਹਰ ਹਰ ਮਹਾਦੇਵ ਜ਼ਰੂਰ ਲਿਖਿਓ। ਇਹ ਵਾਲਾ ਯੰਤਰ ਆ ਜੀ, ਇਹ ਵਾਲੀ ਦੀ ਵਿਧੀ ਆ, ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ ਤੁਸੀਂ, ਦੁਬਾਰਾ ਬਣਾ ਲਿਓ ਆਪਦਾ। ਧੰਨਵਾਦ ਜੀ।